ਪਹਿਨ ਪਚਰਕੇ ਲਾਟੂ ਵਰਗੀ, ਪਹਿਨ ਪਚਰਕੇ ਲਾਟੂ ਵਰਗੀ, ਸਾਹਮਣੇ ਆਣ ਖਲੋ ਗਈ, ਮੈਨੂੰ ਨੱਚ ਲੈਣ ਦਿਓ ਨੀ, ਹੁਣ ਮੈਂ ਨੱਚਣ ਜੋਗੀ ਹੋ ਗਈ। ਮੈਨੂੰ ਨੱਚ ਲੈਣ ਦਿਓ ਨੀ, ਹੁਣ ਮੈਂ ਨੱਚਣ ਜੋਗੀ ਹੋ ਗਈ। ਮੈਨੂੰ ਨੱਚ ਲੈਣ ਦਿਓ ਨੀ, ਹੁਣ ਮੈਂ ਨੱਚਣ ਜੋਗੀ ਹੋ ਗਈ। ਰਾਤੀਂ ਤਾਂ ਕਹਿੰਦਾ ਤੈਨੂੰ ਕਾਟੇ ਕਢਾ ਦੂੰ, ਰਾਤੀਂ ਤਾਂ ਕਹਿੰਦਾ ਤੈਨੂੰ ਕਾਟੇ ਕਢਾ ਦੂੰ, ਦਿਨੇ ਤਾਂ ਦੇ ਗਿਆ ਜਵਾਬ ਬੀਬੀ ਨਣਦੇ ਤੇਰਾ ਵੀਰਾ ਬੜਾ ਪੱਤੇਬਾਜ਼, ਬੀਬੀ ਨਣਦੇ ਤੇਰਾ ਵੀਰਾ ਬੜਾ ਪੱਤੇਬਾਜ਼, ਬੀਬੀ ਨਣਦੇ ਤੇਰਾ ਵੀਰਾ ਬੜਾ, ਤੇਰਾ ਵੀਰਾ ਬੜਾ ਪੱਤੇਬਾਜ਼ ਬੀਬੀ ਨਣਦੇ। ਆਪ ਤਾਂ ਤੂੰ ਮੁੰਡਿਆ ਵੇ ਕੈਂਠਾ ਵੀ ਕਢਾ ਲਿਆ, ਆਪ ਤਾਂ ਤੂੰ ਮੁੰਡਿਆ ਵੇ ਕੈਂਠਾ ਵੀ ਕਢਾ ਲਿਆ, ਮੈਨੂੰ ਨਾ ਕਢਾ ਕੇ ਦਿੱਤੀ ਸੱਗੀ ਮੁੰਡਿਆ, ਵੇ ਤੂੰ ਰੱਖਦਾ ਦਿਲਾਂ ਵਿੱਚ ਠੱਗੀ ਮੁੰਡਿਆ, ਵੇ ਤੂੰ ਰੱਖਦਾ ਦਿਲਾਂ ਵਿੱਚ ਠੱਗੀ ਮੁੰਡਿਆ, ਵੇ ਤੂੰ ਰੱਖਦਾ ਦਿਲਾਂ ਵਿੱਚ ਠੱਗੀ ਮੁੰਡਿਆ। ਸੱਸੇ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ, ਸੱਸੇ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ, ਬਹੁਤੀ ਔਖੀ ਏਂ ਤੇ ਘਰ ਵਿੱਚ ਕੰਧ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਸੁਣ ਨੀ ਸੱਸੇ ਨਖਰੇ ਖੋਰੀਏ, ਬਾਰ ਬਾਰ ਸਮਝਾਵਾਂ, ਨੀ ਜਿਹੜਾ ਤੇਰਾ ਲੀੜਾ ਲੱਤਾ, ਨੀ ਜਿਹੜਾ ਤੇਰਾ ਲੀੜਾ ਲੱਤਾ ਸੰਦੂਖ ਸਣੇ ਅੱਗ ਲਾਵਾਂ। ਜਿਹੜੀ ਤੇਰੀ ਸੇਰ ਪੰਜੀਰੀ, ਨੀ ਜਿਹੜੀ ਤੇਰੀ ਸੇਰ ਪੰਜੀਰੀ ਵਿਹੜੇ ਵਿੱਚ ਖੰਡਾਵਾਂ, ਨੀ ਗਾਲ੍ਹ ਭਰਾਵਾਂ ਦੀ ਮੈਂ ਮੁੜ ਕੇ ਨਾ ਖਾਵਾਂ, ਨੀ ਗਾਲ੍ਹ ਭਰਾਵਾਂ ਦੀ ਮੈਂ ਮੁੜ ਕੇ ਨਾ ਖਾਵਾਂ, ਨੀ ਗਾਲ੍ਹ ਭਰਾਵਾਂ ਦੀ ਮੈਂ ਮੁੜ ਕੇ ਨਾ ਖਾਵਾਂ, ਨੀ ਗਾਲ੍ਹ ਭਰਾਵਾਂ ਦੀ।